ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਸਵੇਰ ਦੇ ਵੱਜੇ ਆ 7:30 ਤੇ ਆਪਾਂ ਖੜੇ ਹਾਂ ਅੰਮ੍ਰਿਤਸਰ ਦਰਬਾਰ ਸਾਹਿਬ ਪਾਰਕਿੰਗ ਦੇ ਵਿੱਚ। ਤੇ ਹੁਣ ਆਪਾਂ ਜਾਣਾ ਜੀ ਅੱਗੇ ਵੱਲ ਨੂੰ, Pakistan ਦਾ ਬਾਰਡਰ ਕ੍ਰਾਸ ਕਰਨਾ। ਗੱਡੀ ਆਪਣੀ ਬਾਰਡਰ ਤੇ ਲੱਗ ਜਾਣੀ ਆ, ਠੀਕ ਹੈ। ਜਿੰਨਾ ਵੀ ਸਮਾਂ ਆਪਾਂ ਜਾਵਾਂਗੇ ਉਧਰ ਤੇ ਓਨਾ ਸਮਾਂ ਆਪਣੀ ਗੱਡੀ ਬਾਰਡਰ ਤੇ ਖੜੀ ਰਹਿਣੀ ਆ। ਤੇ ਆਪਾਂ ਹੁਣ ਚੱਲੇ ਆ ਇੱਥੋਂ, ਚੱਲਦੇ ਆ, ਚਾਲੇ ਪਾਉਣੇ ਆ। ਸਾਰੇ ਨਹਾ ਨੂਹ ਕੇ ਤਿਆਰ ਹੋ ਗਏ ਸੀ। ਮੱਥਾ ਅਸੀਂ ਰਾਤ ਇਸ ਕਰਕੇ ਟੇਕ ਕੇ ਆਏ ਸੀ ਕਿਉਂਕਿ ਸਵੇਰੇ ਆਪਾਂ ਇੱਧਰ ਨੂੰ ਨਿਕਲਣਾ ਸੀ ਜਲਦੀ, ਤੇ ਰਾਤੀ ਬਹੁਤ ਵਧੀਆ ਦਰਸ਼ਨ ਹੋ ਗਏ। ਤੇ ਹੁਣ ਆਪਾਂ ਚੱਲੀਏ, ਥੋੜੀ ਵੀਡੀਓ ਅਪਲੋਡ ਹੋਈ ਜਾਂਦੀ ਆ, 2 ਕੁ ਮਿੰਟ ਮੈਂ ਕਿਹਾ ਲਾ ਕੇ ਵੀਡੀਓ ਅਪਲੋਡ ਕਰ ਲਈਏ। ਤੇ ਤਕਦੀਰ ਅਜੇ ਸੁੱਤੀ ਉੱਠੀ ਆ ਤੇ ਇਹਦੇ ਕੱਪੜੇ ਕੁੱਪੜੇ ਚੇਂਜ ਕਰਨੇ ਆ। ਚਲੋ ਜੀ ਚੱਲਦੇ ਆ ਹੁਣ। ਤੇ ਇੱਦਾਂ ਬੈਠੀ ਹੈ? ਹੈਂ?
ਐਕਟਰ ਨਹੀਂ ਬਣਦੀ ਹੁੰਦੀ।
ਡੇਰਾ ਬਾਬਾ ਨਾਨਕ ਪਹੁੰਚਣ ਵਾਲੇ ਆ ਬਈ, ਤੇ ਸੜਕ ਬਹੁਤ ਜ਼ਿਆਦਾ ਖਰਾਬ ਆ ਬਈ। ਅੰਮ੍ਰਿਤਸਰ ਤੋਂ ਜਿਹੜੀ ਫਤਿਹਗੜ੍ਹ ਚੂੜੀਆਂ ਵਿੱਚ ਦੀ ਆਉਂਦੀ ਹੈ ਨਾ, ਬਹੁਤ ਜ਼ਿਆਦਾ ਖਰਾਬ ਸੜਕ ਆ। ਸਾਨੂੰ ਮਤਲਬ ਪੌਣਾ ਘੰਟਾ ਹੋ ਗਿਆ ਤੇ ਹਜੇ ਅਸੀਂ ਫਤਿਹਗੜ੍ਹ ਚੂੜੀਆਂ ਕ੍ਰਾਸ ਕੀਤਾ, ਮਤਲਬ ਹੁਣ ਥੋੜ੍ਹੇ ਟਾਈਮ 15 ਕੁ ਮਿੰਟ ਤੱਕ ਪਹੁੰਚ ਜਾਵਾਂਗੇ।
ਨਾਲੇ ਬਾਜ਼ਾਰ ਵੀ ਨਹੀਂ ਹੈਗਾ ਨਾ ਇੱਧਰ ਨੂੰ।
ਕਿੱਧਰ ਨੂੰ?
ਸ਼ਹਿਰ ਸ਼ੋਰ ਮੈਨੂੰ ਤਾਂ ਦਿਖਿਆ ਨਹੀਂ ਕੋਈ
ਸ਼ਹਿਰ ਆਇਆ ਤਾਂ ਸੀ ਫਤਿਹਗੜ੍ਹ ਚੂੜੀਆਂ,
ਵੀ ਇੰਨਾ ਬਰੋਡ ਨਹੀਂ ਵੀ ਜਿੰਨਾ।
ਹੁਣ ਖੁੱਲਿਆ ਹੀ ਨਹੀਂ ਸਵੇਰੇ 8 ਵਜੇ 9 ਵਜੇ।
ਹੈਂ? ਹਾਂ, ਇਹ ਵੀ ਸੱਚ, ਹਜੇ 9 ਵਜੇ।
ਲਓ ਜੀ ਪਹੁੰਚ ਗਏ ਆਪਾਂ ਡੇਰਾ ਬਾਬਾ ਨਾਨਕ। ਤੇ ਇੱਥੋਂ ਆਪਾਂ ਲੈਣਾ ਰਾਈਟ ਹੈਂਡ। ਇੱਥੋਂ ਜਮਾਂ ਬਾਰਡਰ ਨੇੜੇ ਆ ਇੱਧਰਲੇ ਪਾਸੇ ਆ ਜਿਹੜੇ ਦਰਖਤ ਜੀ ਨੇ, ਇਹਨਾਂ ਤੋਂ ਪਿੱਛੇ ਬਾਰਡਰ ਹੀ ਆ। ਪਰ ਆਪਾਂ ਐਂ ਦੀ ਹੋ ਕੇ ਜਾਣਾ ਉੱਤੋਂ ਦੀ, ਕਿਉਂਕਿ ਸਾਹਮਣੇ ਸ਼ਹਿਰ ਰਹਿ ਗਿਆ। ਸ਼ਹਿਰ ਵਿੱਚ ਦੀ ਨਹੀਂ, ਬਾਹਰ ਬਾਹਰ ਦੀ ਸਪੈਸ਼ਲ ਰੋਡ ਜਾਂਦੀ ਹੈ। ਲਓ ਜੀ ਸਾਹਮਣੇ ਹੈਗਾ ਬੋਰਡ, ਸ਼੍ਰੀ ਕਰਤਾਰਪੁਰ ਲਾਂਘੇ ਵਿੱਚ ਤੁਹਾਡਾ ਸਵਾਗਤ ਹੈ। ਇੱਥੋਂ ਲੈਫਟ ਹੈਂਡ ਲੈ ਕੇ ਆਪਾਂ ਜਿਹੜਾ ਜਾਣਾ Pakistan. ਪਰ ਵੈਸੇ ਅੱਜ ਯਾਰ ਚਾਹ ਨਹੀਂ ਪੀਤੀ ਗਈ ਸਵੇਰੇ ਸਵੇਰੇ, ਥੋੜ੍ਹਾ ਉਹ ਹੈ, ਆਪਾਂ ਪਹਿਲਾਂ ਜਾ ਕੇ ਚਾਹ ਪੀਣੀ ਆ ਉੱਥੇ ਕੋਈ ਨੇੜੇ ਦੇਖਾਂਗੇ ਚਾਹ ਵਾਲਾ ਹੋਇਆ ਕੰਟੀਨ ਵਿੱਚ, ਫੇਰ ਅੱਗੇ ਵਧਾਂਗੇ।
ਇੱਥੋਂ ਹੈਗਾ 7 ਕਿਲੋਮੀਟਰ ਤੇ ਗੱਡੀ ਆਪਣੀ ਖੜ ਜਾਣੀ ਹੈ ਮੇਰੇ ਖਿਆਲ 'ਚ 2 ਕਿਲੋਮੀਟਰ ਦੇ, ਤੇ ਉਦੋਂ ਗਾਂਹ ਜਾਣਾ ਆਪਾਂ ਬਾਏ ਵਾਕ। ਇੱਧਰ ਆ ਸਾਰਾ ਡੇਰਾ ਬਾਬਾ ਨਾਨਕ ਰਹਿ ਗਿਆ ਤੇ ਸਾਈਡ ਤੋਂ ਦੀ ਸਪੈਸ਼ਲ ਰੋਡ ਬਣਿਆ ਹੋਇਆ ਕੋਰੀਡੋਰ ਲਈ। ਤੇ ਕੋਰੀਡੋਰ ਆਉਣ ਲਈ ਕੁਛ ਨਹੀਂ ਹੈਗਾ। ਕੋਰੀਡੋਰ ਆਉਣ ਲਈ ਤੁਸੀਂ ਸਿਰਫ ਇੱਕ ਆਨਲਾਈਨ ਫਾਰਮ ਫਿਲ ਕਰਨਾ ਹੈ, ਠੀਕ ਹੈ। ਪਾਸਪੋਰਟ ਜ਼ਰੂਰੀ ਹੈ ਤੇ ਜਦੋਂ ਆਉਣਾ ਉਹਦਾ $20 ਲੈ ਕੇ ਆਉਣੇ ਤੇ ਤੁਹਾਡੀ ਵੈਰੀਫਿਕੇਸ਼ਨ ਆਊਗੀ, ਕਿਸੇ ਦੀ ਆ ਸਕਦੀ, ਕਿਸੇ ਦੀ ਨਹੀਂ ਵੀ ਆ ਸਕਦੀ। ਸੋ ਇਹ ਡਿਪੈਂਡ ਕਰਦਾ, ਪਤਾ ਨਹੀਂ ਕਿਉਂ। ਤੇ ਬਾਕੀ 10 ਕੁ ਦਿਨ ਦੀ ਡੇਟ ਮਿਲ ਜਾਂਦੀ ਹੈ ਇਹਦੀ, ਜਿਹੜੀ ਵੀ ਡੇਟ ਤੁਸੀਂ ਆਉਣਾ ਚਾਹੋ ਸਿਲੈਕਟ ਕਰ ਸਕਦੇ ਹੋ। ਇਹ ਕੋਈ ਔਖਾ ਪ੍ਰੋਸੈਸ ਨਹੀਂ, ਬਹੁਤ ਸੌਖਾ ਪ੍ਰੋਸੈਸ ਆ। ਬਾਕੀ ਆਪਾਂ ਨੂੰ ਅੱਗੇ ਦਾ ਪ੍ਰੋਸੈਸ ਅਜੇ ਪਤਾ ਨਹੀਂ ਗਾ ਅੱਗੇ ਕੀ ਹੁੰਦਾ, ਸਟੈਂਪ ਪਾਸਪੋਰਟ 'ਤੇ ਲੱਗਦੀ ਆ ਕਿ ਨਹੀਂ ਲੱਗਦੀ, ਉਹ ਹੁਣ ਅੱਗੇ ਜਾ ਕੇ ਪਤਾ ਲੱਗੂਗਾ। ਵੈਸੇ ਤਾਂ ਕਹਿੰਦੇ ਨਹੀਂ ਲੱਗਦੀ, ਪਰ ਸਟੈਂਪ ਡਿਪਾਰਚਰ ਅਰਾਈਵਲ ਦੀ ਕਿਤੇ ਤਾਂ ਲੱਗਦੀ ਹੋਊਗੀ। ਸੋ ਕੁਛ ਨਾ ਕੁਛ ਤਾਂ ਹੋਊਗਾ ਪ੍ਰੋਸੈਸ। ਉਹ ਸਾਹਮਣੇ ਜਿਹੜਾ ਦਿਖ ਰਿਹਾ ਉਹ ਕੋਰੀਡੋਰ ਆ, ਟਰਮੀਨਲ ਬਣਿਆ ਹੋਇਆ ਆ ਸਾਹਮਣੇ।
ਤੁਸੀਂ ਤਾਂ ਪਹਿਲੀ ਵਾਰ ਹੀ ਆਏ ਆ ਨਾ?
ਹਾਂ, ਸਾਹਮਣੇ ਜਿਹੜਾ ਆ ਬਣੀ ਹੋਈ ਆ, ਮਤਲਬ ਸਾਹਮਣੇ ਆ ਸਿੱਧਾ ਰੋਡ ਹੀ ਜਾਂਦਾ, ਸਾਹਮਣੇ ਸਿੱਧਾ ਰੋਡ ਬਾਰਡਰ ਨੂੰ ਜਾਂਦਾ ਹੈ। ਮਤਲਬ ਹੁਣ ਮੇਰੇ ਖਿਆਲ 'ਚ ਉਹ ਆ ਗਏ ਬੈਰੀਕੇਡ, ਉੱਥੋਂ ਆਪਣੀ ਗੱਡੀ ਅੰਦਰ ਲੱਗ ਜੂਗੀ, ਉਦੋਂ ਬਾਅਦ ਬਾਏ ਵਾਕ ਜਾਣਾ। ਆ ਦਰਖਤਾਂ ਇਹਦੇ ਉਹਲੇ ਪਰਲੇ ਪਾਸੇ Pakistan, ਜਿਹੜੇ ਆ ਸਾਹਮਣੇ ਦਰਖਤ ਦੇਖ ਰਹੇ ਆ।
ਤਕਦੀਰ ਦੇ ਲੀੜੇ ਪਾ ਲਈਏ।
ਵਾਪਸ ਮੋੜਤਾ ਆਪਾਂ ਨੂੰ, ਕਹਿੰਦੇ ਤੁਸੀਂ ਨਹੀਂ ਜਾ ਸਕਦੇ, ਕੋਵਿਡ-19 ਦਾ ਟੈਸਟ ਲੈ ਕੇ ਆਓ। ਜਦੋਂ ਵੈਕਸੀਨੇਸ਼ਨ ਹੀ ਲੱਗੀ ਆ ਫਿਰ ਟੈਸਟ ਦਾ ਕੀ? ਇਹ ਆਪਣੇ ਵਾਲੇ ਬਹੁਤ ਖੱਜਲ ਕਰਦੇ ਪਏ, ਮੈਂ ਬਹੁਤ ਜ਼ਿਆਦਾ, ਪਤਾ ਨਹੀਂ ਹੁਣ ਟੈਸਟ ਕਿੱਥੇ ਹੋਊਗਾ, ਇਹ ਵੀ ਨਹੀਂ ਦੱਸਿਆ। ਤੇ ਚਲੋ ਦੇਖਦੇ ਆ, ਇੱਥੇ ਪੁੱਛਦੇ ਆ ਸ਼ਹਿਰ 'ਚ ਵੜ ਕੇ। ਇਹ ਆਪਣੇ ਵਾਲੇ ਬਹੁਤ ਖੱਜਲ ਕਰਦੇ ਆ, ਇਹ ਮੈਂ ਬਹੁਤ ਸੁਣਿਆ ਸੀਗਾ ਵੀ ਆਪਣੇ ਵਾਲੇ ਪਾਸੋਂ ਇੰਨਾ ਖੱਜਲ ਕਰਦੇ ਤੇ ਉਧਰਲੇ ਪਾਸੋਂ ਓਨਾ ਹੀ ਪਿਆਰ ਦਿੰਦੇ ਆ। ਲਓ ਜੀ, ਰਿਪੋਰਟਾਂ ਮਿਲ ਗਈਆਂ। ਬਾਕੀ ਕੋਈ ਐਡਾ ਐਂ ਵੀ ਨਹੀਂ ਕਹਿ ਸਕਦੇ ਵੀ ਬਾਹਲਾ ਲੰਬਾ ਪ੍ਰੋਸੈਸ ਹੈ, ਹੈ ਤਾਂ 15-20 ਮਿੰਟ ਦਾ ਕੰਮ, ਪਰ ਪਹਿਲਾਂ ਮੈਂਡੇਟਰੀ ਲਿਖਣਾ ਚਾਹੀਦਾ ਕਿ ਪਹਿਲਾਂ ਹੋ ਗਿਆ।
ਸਾਹ ਚੜਿਆ ਤੇ ਮਾਰਦੇ ਆ।
ਟੈਸਟ ਤੇ ਤਾਂ 5-10 ਮਿੰਟ ਹੀ ਲੱਗਦੇ ਇੱਥੇ ਡੇਰਾ ਬਾਬਾ ਨਾਨਕ ਬਾਰ-ਬਾਰ ਹੀ ਹਸਪੀਟਲ ਆ ਚੌਂਕ ਦੇ ਵਿੱਚ, ਤੇ ਫ੍ਰੀ ਆਫ ਕੋਸਟ ਟੈਸਟ ਹੁੰਦਾ।
ਫ੍ਰੀ ਆਫ ਕਾਸਟ ਆ।
ਬਟ ਇਹ ਆ ਵੀ ਜੇ ਪਹਿਲਾਂ ਦੱਸਿਆ ਹੋਵੇ ਤਾਂ ਬੰਦਾ ਲੈ ਆਉਂਦਾ ਆਪਦਾ ਕਰਵਾ ਕੇ। ਤੇ ਚਲੋ ਕੋਈ ਗੱਲ ਨਹੀਂ, ਹੋ ਗਿਆ ਟੈਸਟ ਤੇ, ਪਰ ਇਹੀ ਖੱਜਲ ਖੁਆਰੀ ਹੁੰਦੀ ਕਿ ਪਹਿਲਾਂ ਨਹੀਂ ਦੱਸਣਾ, ਉੱਥੇ ਵੈਬਸਾਈਟ ਤੇ ਨਹੀਂ ਲਿਖਣਾ, ਇਹੋ ਜਿਹੀਆਂ ਚੀਜ਼ਾਂ ਹਨਾ ਜ਼ਰੂਰੀ।
ਲੈ ਪਹਿਲਾਂ ਉੱਥੇ ਪੈਸੇ ਲੱਗਣੇ ਇੱਥੇ।
ਫ੍ਰੀ ਤਾਂ ਭਾਵੇਂ ਨਹੀਂ ਹੁੰਦਾ, ਪਰ ਉੱਥੇ ਲਿਖਿਆ ਹੋਵੇ ਨਾ ਕਿ ਡੇਰਾ ਬਾਬਾ ਨਾਨਕ ਜਾ ਕੇ ਪਹਿਲਾਂ ਟੈਸਟ ਕਰਾਉਣਾ, ਬੰਦੇ ਦੇ 15-20 ਮਿੰਟ ਅੱਧਾ, ਕਈ ਵਾਰੀ ਲਾਈਨ ਲੰਬੀ ਵੀ ਹੁੰਦੀ ਆ ਹਨਾ ਉਹ ਚੀਜ਼।
ਪਰ ਛੇਤੀ ਛੇਤੀ ਕਰ ਦਿੰਦੇ ਆ।
ਹਾਂ, ਪਰ ਕਰ ਛੇਤੀ ਛੇਤੀ ਦਿੰਦੇ ਟੈਸਟ। ਤੇ ਚਲੋ ਹੁਣ ਗੱਡੀ 'ਚ ਇਹਦੇ ਤਕਦੀਰ ਦੇ ਕੱਪੜੇ ਚੇਂਜ ਕਰੀਏ ਤੇ ਆਪਾਂ ਹਸਪੀਟਲ ਆ ਜਿੱਥੇ ਸਾਡਾ ਟੈਸਟ ਹੋਇਆ, ਤੇ ਇੱਧਰ ਨੂੰ ਰੋਡ ਜਾਂਦਾ ਸਿੱਧਾ ਕੋਰੀਡੋਰ ਨੂੰ। ਪੂਰੇ ਅੱਧੇ ਘੰਟੇ ਨੂੰ ਮੱਦੇ ਨਜ਼ਰ ਰੱਖਦੇ ਆਇਓ, ਪਹਿਲਾਂ ਹੀ ਆ ਕੇ ਟੈਸਟ ਕਰਾ ਲਿਓ, ਕਿਉਂਕਿ 8 ਵਜੇ ਹਸਪੀਟਲ ਖੁੱਲ੍ਹ ਜਾਂਦਾ। ਸਿੱਧੇ ਪਹਿਲਾਂ ਆ ਕੇ ਟੈਸਟ ਹੀ ਕਰਾਇਓ,
ਸਿੱਧੇ ਨਾ ਜਾਇਓ, ਇੱਧਰ ਨੂੰ ਮੁੜ ਜਾਓ।
ਹਾਂ, ਇੱਥੋਂ ਇੱਧਰ ਮੁੜ ਜਾਓ ਸ਼ਹਿਰ ਵੱਲ ਨੂੰ, ਤੇ ਵਿੱਚ ਹੀ ਹਸਪੀਟਲ ਪਹਿਲਾਂ ਹੀ ਆ ਜਾਂਦਾ। ਤੇ ਹੁਣ ਆਪਾਂ ਚੱਲੀਏ ਤੇ ਕਰੀਏ ਐਂਟਰ ਤੇ ਗੱਡੀ ਲਾਈਏ ਪਾਰਕਿੰਗ, ਚੱਲੀਏ Pakistan. Pakistan ਵੈਸੇ ਵੀਜ਼ਾ ਲਵਾ ਕੇ ਵੀ ਜਾਵਾਂਗੇ, ਟੈਨਸ਼ਨ ਨਾ ਲਓ। ਸੱਚੀ ਮੁੱਚੀ ਚ ਇਹ ਵੀ ਸੱਚੀ ਮੁੱਚੀ ਆ ਵੈਸੇ, ਇਹਨੂੰ ਆਪਾਂ ਕਹਿ ਸਕਦੇ ਵੀ ਥੋੜਾ ਜਿਹਾ ਇੱਕ ਦਿਨ ਲਈ ਚੱਲੇ ਆ। ਚਲੇ ਹਜੇ ਤਾਂ ਇੱਕ ਹੀ ਗੇਟ ਖੁੱਲਿਆ, ਹਜੇ ਤਾਂ ਬਾਰਡਰ ਬਹੁਤ ਦੂਰ ਆ। ਆਪਣੇ ਵਾਲੇ ਬਹੁਤ ਪਹਿਲਾਂ ਹੀ ਵੈਰੀਫਿਕੇਸ਼ਨ ਕਰ ਲੈਂਦੇ, ਗੱਡੀ ਦੀ ਪਾਰਕਿੰਗ ਸਲਿੱਪ, ਸਾਰੇ ਡਿਟੇਲ ਜੋ ਵੀ ਤੁਹਾਡੇ ਡਾਕੂਮੈਂਟ ਹੁੰਦੇ ਆ, ਇੱਥੇ ਮਤਲਬ ਐਂਟਰੀ ਹੋ ਜਾਂਦੀ ਹੈਗੀ। ਤੇ ਹੁਣ ਆਪਾਂ ਗੱਡੀ ਲਾਉਣੀ ਪਾਰਕਿੰਗ। ਪਾਰਕਿੰਗ ਦੇ ਕੇ 50 ਰੁਪਏ, 50 ਰੁਪਏ ਲੈ ਕੇ ਜ਼ਰੂਰ ਆਇਓ। ਆਹ ਟਰਮੀਨਲ ਬਣਿਆ ਹੋਇਆ, ਇੱਥੇ ਆਪਣੀ ਹੋਣੀ ਇਮੀਗ੍ਰੇਸ਼ਨ, ਤੇ ਵੈਸੇ ਏਅਰਪੋਰਟ ਟਾਈਪ ਹੀ ਬਣਿਆ ਹੋਇਆ ਇਹ ਸਾਰਾ।
ਸਕੂਟਰ।
ਬਹੁਤ ਘੈਂਟ ਬਣਿਆ ਯਾਰ, ਹਨਾ? ਦੇਖੀ ਹਨਾ, ਬਹੁਤ ਸੋਹਣਾ ਬਣਿਆ ਹੋਇਆ।
ਕਾਰ।
ਸਕੂਟਰ ਤੇ ਤਾਂ ਪਏ ਨੇ।
ਵੈਸੇ ਚੰਗਾ ਹੀ ਕੰਮ ਕੀਤਾ ਨਾ ਕੋਰੀਡੋਰ ਦਾ ਕਰਕੇ।
ਪਹਿਲਾਂ ਲੋਕ ਦੂਰਬੀਨ ਨਾਲ ਦੇਖਦੇ ਹੁੰਦੇ ਸੀ, ਦੂਰਬੀਨ ਨਾਲ ਦਰਸ਼ਨ ਕਰਦੇ ਸੀ। ਲਓ ਵੀ ਪਾਰਕਿੰਗ ਵੀ ਆਪਾਂ ਨੂੰ ਨੇੜੇ ਮਿਲ ਗਈ ਇਸ ਲਾਈਨ ਦੇ ਵਿੱਚ। ਤੇ ਹੁਣ ਆਪਾਂ ਪ੍ਰੈਮ ਕੱਢਣਾ ਤਕਦੀਰ ਦਾ, ਪ੍ਰੈਮ 'ਚ ਧਰ ਕੇ ਤਕਦੀਰ ਨੂੰ ਲੈ ਜਾਣਾ ਹਨਾ। ਆ ਗਈ, ਲਓ ਜੀ ਲਓ ਜੀ ਲਓ ਜੀ ਲਓ ਜੀ ਲਓ ਜੀ, ਚਲੋ ਜੀ।
ਪਾਣੀ ਦੀ ਬੋਤਲ ਰੱਖ ਲਾਂਗੇ ਨਾ ਵਿੱਚ। ਮੱਗਾ ਜਿਹਾ।
ਲਓ ਜੀ ਪਾਰਕਿੰਗ ਦੇ ਵਿੱਚੋਂ ਚੱਲੇ ਆਪਾਂ ਹੁਣ, ਗੱਡੀ ਆਪਣੀ ਇੱਥੇ ਲਾਤੀ। ਤਕਦੀਰ ਵੀ ਫੋਨ ਫੜ ਲਾ ਪੁੱਤ, ਫੋਨ ਨਾ ਛੱਡਦੀ, ਫੋਨ ਇਹਨੂੰ ਹੁਣ ਚਾਹੀਦਾ ਨਹੀਂ ਅਸਲ ਦੇ ਵਿੱਚ ਜੋ ਤਾਂ। ਤੇ ਹਾਂ ਆ ਜੀ ਕੋਰੀਡੋਰ ਦੀ ਪਾਰਕਿੰਗ ਇੱਧਰ। ਮੰਮੀ ਪਹਿਲਾਂ ਤਾਂ ਆਪਾਂ ਕੰਟੀਨ ਚੱਲੀਏ, ਚਾਹ ਪੀਏ ਘੁੱਟ, ਇਹਨੇ ਉੱਥੇ ਤਾਂ ਆਪਾਂ ਨੂੰ ਪੀਣ ਦਿੱਤੀ। ਤੇ ਇੱਥੋਂ ਬਹੁਤ ਸੋਹਣਾ ਮੈਨੂੰ ਵਧੀਆ ਲੱਗਿਆ ਯਾਰ, ਬਹੁਤ ਸੋਹਣਾ ਬਣਾਇਆ ਹੋਇਆ ਵੈਸੇ।
ਪਰ ਉਧਰਲਾ ਕਹਿੰਦੇ ਇਦੋਂ ਵੀ ਸੋਹਣਾ ਆ। ਬਾਕੀ ਹੁਣ ਜਾ ਕੇ ਦੇਖਦੇ ਆ ਕੀ ਬਣਦਾ। ਚੱਲੀਏ ਵੀ ਪੀਣੀ ਹੈ ਚਾਹ ਕਿ ਉੱਧਰ ਹੀ ਜਾ ਕੇ ਪੀਣੀ ਹੁਣ? Pakistan ਦੀ ਚਾਹ ਹੀ ਪੀਵਾਂਗੇ ਹੁਣ, ਛੱਡੋ ਪਰੇ।
ਇੱਧਰੋਂ ਲੰਘ ਜਾਊਗਾ।
ਹਾਂ, ਲੰਘ ਜਾਣਾ। ਲਓ ਜੀ,
ਵਾਸਤੇ ਲੰਗਰ ਵਾਸਤੇ ਰਸਤਾ ਖਰੀਦ ਸਕਦੇ ਹਨ।
ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ISP Dera Baba Nanak, Gurdaspur. ਤਕਦੀਰ, ਕਿੰਨਵੀਂ ਕੰਟਰੀ ਚੱਲੇ ਤੂੰ? ਤੀਜੀ। 1.5 ਸਾਲ ਤੋਂ 2 ਸਾਲ ਤੋਂ ਪਹਿਲਾਂ ਪਹਿਲਾਂ ਹੀ ਮੇਰੇ ਹਿਸਾਬ ਤਿੰਨ ਚਾਰ ਕੰਟਰੀਆਂ ਪੰਜ ਘੁੰਮ ਲੂਗੀ ਹਨਾ।
ਤਿੰਨ ਤਾਂ ਹੋ ਗਏ।
ਤੀਜੀ ਤਾਂ ਹੋ ਚੱਲੀ ਅੱਜ। ਚਲੋ, ਚੈਕਿੰਗ ਹੋ ਕੇ ਦੁਬਾਰਾ 2 ਤੋਂ ਐਂਟਰ ਕਰ ਗਏ ਆਪਾਂ। ਹੁਣ ਹੋ ਗਈ ਆਪਣੀ। ਅੱਛਾ, ਪੋਲੀਓ ਬੂੰਦ ਵੀ ਪਿਆਈ ਜਾਂਦੀ ਬਈ, ਕਿਉਂਕਿ Pakistan ਦੇ ਵਿੱਚ ਪੋਲੀਓ ਹਜੇ ਤੱਕ ਹੈਗਾ ਕਹਿੰਦੇ, ਸੋ ਇਸ ਕਰਕੇ ਪੋਲੀਓ ਬੂੰਦਾਂ ਪਿਆਈਆਂ ਜਾਂਦੀਆਂ। ਜੋਤ, ਕਿੱਦਾਂ ਟੇਸਟ ਸੀਗਾ?
ਹਾਂ, ਹਾਏ ਹਾਏ, ਬਹੁਤ ਹੋਏ।
ਛੋਟੇ ਹੁੰਦੇ ਚਾਅ ਨਾਲ ਪੀਂਦੇ ਸੀ ਆਪਾਂ। ਇਮੀਗ੍ਰੇਸ਼ਨ ਹੋ ਗਈ ਸਾਰੀ ਖੱਜਲ ਖੁਆਰੀ ਤੋਂ ਬਾਅਦ ਹੁਣ ਫਾਈਨਲੀ ਜਿਹੜਾ ਹੈ ਆਪਣੀ ਵਾਰੀ ਆ ਗਈ ਇੱਧਰ ਜਾਣ ਦੀ। ਲਓ ਜੀ, ਦੁਪੱਟਾ ਚੱਕ ਲਓ ਜੋਤ। ਹਾਂ,
ਆਵੇ ਆਵੇ।
ਤੇ ਆਪਾਂ ਬੈਠੇ ਪਿੱਛੇ। ਇੱਥੋਂ ਹੁਣ ਸਾਨੂੰ ਜ਼ੀਰੋ ਲਾਈਨ ਤੇ ਲੈ ਕੇ ਜਾਣਗੇ, ਜ਼ੀਰੋ ਲਾਈਨ ਤੇ ਛੱਡਣਗੇ, ਉਦੋਂ ਗਾਂਹ ਫਿਰ Pakistan ਦੀਆਂ ਕਹਿੰਦੇ ਬੱਸਾਂ ਆਉਂਦੀਆਂ ਉੱਧਰਲੀਆਂ। ਤੇ ਆਹ ਕੋਰੀਡੋਰ ਆ, ਬਹੁਤ ਤੰਗ ਕਰਦੇ ਆ ਬਾਈ, ਖੱਜਲ ਬਹੁਤ ਕਰਦੇ ਆਪਣੇ ਆਪ। ਕਹਿੰਦੇ ਸਾਨੂੰ 1 ਰੁਪਈਆ ਨਾ ਲੈ ਕੇ ਆਇਓ Pakistan ਦਾ, ਨਹੀਂ ਪਾਸਪੋਰਟ ਕੈਂਸਲ ਕਰ ਦਿਆਂਗੇ। ਲਓ ਜੀ,
ਹਵਾ ਕਿੰਨੀ ਲੱਗਦੀ ਹੈ ਨਾ।
ਔਰ ਹਵਾ ਚੱਲਦੀ ਬਹੁਤ ਆ।
ਤਕਦੀਰ ਦੇ ਪਾਇਆ ਨਹੀਂ ਕੁਛ।
ਲਓ ਜੀ, ਆ ਗਏ ਜ਼ੀਰੋ ਲਾਈਨ ਤੇ। ਜੀ ਮੰਮੀ, ਤੇਰੇ ਭਾਗ ਖੁੱਲ ਗਏ 9.5 ਸਾਲਾਂ ਬਾਅਦ
ਪਾਸਪੋਰਟ ਦੇ
ਪਾਸਪੋਰਟ ਤੇ। ਲਓ ਜੀ, Pakistan ਚ ਐਂਟਰ ਕਰਨ ਲੱਗੇ ਆ। ਬਹੁਤ ਟਾਈਮ ਪਹਿਲਾਂ ਮਤਲਬ ਵਾਘੇ ਤੇ ਦੇਖ ਕੇ ਜਾਂਦੇ ਹੁੰਦੇ ਸੀ। ਆ ਰਹੀ ਜ਼ੀਰੋ ਲਾਈਨ। ਇਹ ਮੇਰਾ ਪਹਿਲਾ ਕਦਮ, ਇਹ ਚੱਕ। ਤੁਸੀਂ ਇੰਡੀਆ 'ਚ ਰਹਿ ਗਏ, ਮੈਂ Pakistan 'ਚ ਜਾ ਵੜਿਆ।
ਆ ਗਏ ਅਸੀਂ ਵੀ।
ਲਓ ਵੀ ਇਹ ਆ ਇੱਕ ਪਿਆਰ ਇੱਧਰ ਲਿਆਂਦਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਯਾਰ, ਤੁਸੀਂ ਮੱਥਾ ਟੇਕਣ ਆਏ ਹੋ, ਜਾਂ ਉਹ ਕਹਿੰਦੇ ਇੱਥੇ ਨਹੀਂ ਚੈਕਿੰਗ, ਕਹਿੰਦੇ ਬਾਬਾ ਨਾਨਕ ਆਪੇ ਚੈਕਿੰਗ ਕਰੂਗਾ। ਸੋ ਇਹ ਚੀਜ਼ ਬਹੁਤ ਵੱਡੀ ਆ। ਆਪਣੇ ਉਧਰ ਖੱਜਲ ਖੁਆਰੀ ਜ਼ਿਆਦੇ ਆ ਤੇ ਇੱਧਰ ਉਹ ਕਹਿੰਦੇ ਬਾਬਾ ਨਾਨਕ ਹੈਗਾ ਨਾ, ਬਸ ਸਭ ਠੀਕ ਆ।
ਆਹ ਪੁਲ ਬਣੀ ਜਾਂਦਾ ਵੈਸੇ, ਪਤਾ ਨਹੀਂ ਕਿਹੜੀ ਗੱਲੋਂ ਇਹ ਪੁਲ ਕਿਵੇਂ ਬਣੀ ਜਾਂਦਾ। ਸ਼ਾਇਦ ਕੋਈ ਟ੍ਰੇਡ ਰੂਟ ਚੱਲਣਾ ਇੱਥੋਂ ਦੀ, ਇਸ ਕਰਕੇ ਹੀ ਪੁਲ ਬਣੀ ਜਾਂਦਾ। ਲਓ ਵੀ ਆ ਗਿਆ ਜਾਊਂਗਾ।
ਹੁਣ ਫੇਰ ਇਕੱਠਾ ਕਰਨਾ ਪਊਗਾ।
ਹਾਂਜੀ ਚਲੋ ਤਾਰੋ ਬੈਗ,
ਜਦੋਂ ਜਦੋਂ ਕੋ ਬਹਿਣ ਲੱਗ ਜੂਗਾ।
ਗੱਡੀ ਦੀ ਵੇਟ ਕਰ ਰਹੇ ਆ, ਉਹ ਆ ਗਈ।
ਆ ਬੋਤਲ ਖੋਲੋ।
ਇੱਕ ਤਾਂ ਬੋਤਲ ਨਾ ਬੜਾ।
ਉਹ ਫੜੀ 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 ਫੜੀ।
ਲਓ ਜੀ ਆ ਗਿਆ ਯੋਂਗਾ ਨਾ ਯੋਂਗਾ। ਆਪਾਂ ਬੈਠਾਂਗੇ ਮਗਰ, ਕਿਉਂਕਿ ਮਗਰੋਂ ਦੇਖਦੇ ਜਾਵਾਂਗੇ।
ਇੱਧਰ ਹੋ, ਉਹਨਾਂ ਨੂੰ ਬਹਿਣਾ।
ਜੋ ਤੂੰ ਆ ਜਾ ਪਿੱਛੇ,
ਨਹੀਂ ਨਹੀਂ, ਤੁਸੀਂ ਉਹਨਾਂ ਦੇ ਲਾਗੇ ਆ ਜਾਂਦੇ ਨਾ।
ਆ ਨਹੀਂ ਰੱਖੇ ਜਾਣਾ।
ਚਲੋ ਕੋਈ ਨੀ, ਤੁਸੀਂ ਬਹਿ ਜਾਓ।
ਲਓ ਜੀ ਜ਼ੀਰੋ ਲਾਈਨ ਤੋਂ ਹੁਣ ਆਪਾਂ ਵਾਹਵਾ ਗਾਂਹ ਜਾਣਾ, ਇਮੀਗ੍ਰੇਸ਼ਨ ਹੋਊਗੀ ਇੱਧਰਲੇ ਪਾਸੇ ਵੀ। ਤੇ ਦੇਖੋ ਬਾਰਡਰ ਕ੍ਰਾਸ ਕਰਕੇ ਹੁਣ ਅਸੀਂ ਪਹੁੰਚ ਗਏ Pakistan, ਲਹਿੰਦੇ ਪੰਜਾਬ ਦੇ ਵਿੱਚ।
ਸੇਮ ਹੀ ਆ ਨਾ।
ਸੇਮ ਹੀ ਆ। ਆਹ ਵੇਖੋ, ਆਹ ਜਿਹੜਾ ਪੁਲ ਬਣੀ ਜਾਂਦਾ ਨਾ, ਇਹ ਹੈ ਅਸਲ ਦੇ ਵਿੱਚ ਮਤਲਬ ਟ੍ਰੇਡ ਰੂਟ ਜਿਹੜਾ ਬਣਨਾ, ਜਿਹੜੇ ਪੰਜਾਬ 'ਚ ਵੱਡੇ ਵੱਡੇ ਰੋਡ ਨਹੀਂ ਬਣੀ ਜਾਂਦੇ।
ਕੀ ਮਤਲਬ?
ਕੋਰੀਡੋਰ ਖੁੱਲਣ ਦਾ ਕਾਰਨ ਵੀ ਸਭ ਤੋਂ ਵੱਡਾ ਹੀ ਸੀ। ਸਭ ਤੋਂ ਪਹਿਲਾਂ ਤਾਂ ਅਰਦਾਸਾਂ ਸੀ ਜੋ ਇੰਨੇ ਟਾਈਮ ਤੋਂ ਸਿੱਖ ਕਰ ਰਹੇ ਸੀਗੇ ਕਿ ਵਿਛੜੇ ਹੋਏ ਗੁਰਧਾਮਾਂ ਦੇ ਹਨਾ ਦਰਸ਼ਨ ਇਸ਼ਨਾਨ। ਤੇ ਦੂਜੇ ਨੰਬਰ ਤੇ ਇਹ ਕਾਰਨ ਆ ਟ੍ਰੇਡ ਰੂਟ ਜਿਹੜੇ ਚੱਲਣੇ ਆ Pakistan ਦੇ।
ਬਾਏ ਬਾਏ।
ਰਾਖਾ ਇਹ ਜਾਂਦਿਆਂ ਨੂੰ ਆਖਣਗੇ। ਫਰਕ ਤਾਂ ਕੁਛ ਨਹੀਂ, ਉਵੇਂ ਹੀ ਕਣਕਾਂ ਇੱਧਰ ਖੜੀਆਂ, ਉਵੇਂ ਹੀ ਕਣਕਾਂ ਉੱਧਰ ਸੀ।
ਸਾਡੇ ਬਹੁਤ ਦੋਸਤ ਸੀਗੇ ਬਾਹਰ Pakistan ਤੋਂ।
ਹਾਂ ਹਾਂ। ਲਓ ਜੀ ਤੁਸੀਂ ਇਹ ਦੇਖੋ ਵੀ ਗੁਰਦੁਆਰਾ ਸਾਹਿਬ ਮਤਲਬ ਕੋਰੀਡੋਰ ਦਾ ਜਿਹੜਾ ਮੇਨ ਬਿਲਡਿੰਗ ਸਟਰਕਚਰ ਦੇਖੋ ਇੱਧਰ ਬਣਾਇਆ, ਇੱਧਰ ਇਦੋਂ ਵੀ ਸੋਹਣਾ, ਵਾਕਈ ਇੱਧਰ ਸੋਹਣਾ, ਉੱਧਰ ਨਾਲੋਂ ਸੋਹਣਾ ਹੈ, ਕਿਉਂਕਿ ਇਹਨਾਂ ਨੇ ਦਿੱਖ ਦਿੱਤੀ ਆ ਉਹੀ ਕੋਰੀਡੋਰ ਵਾਲੀ। ਤੇ ਹੁਣ ਇੱਥੇ ਹੋਊਗੀ ਇਮੀਗ੍ਰੇਸ਼ਨ। ਆਪਾਂ ਕਰੰਸੀ ਐਕਸਚੇਂਜ ਕਰਵਾਉਣੀ ਹੈ ਕਿਉਂਕਿ ਇੱਧਰ ਵੀ ਇੰਡੀਆ ਦੀ ਕਰੰਸੀ ਬੈਨ ਹੈ, ਇੱਧਰ ਵੀ ਨਹੀਂ ਚੱਲਦੇ। ਸੋ ਕੁੱਲ ਮਿਲਾ ਕੇ ਦੋਨੇ ਪਾਸੇ ਔਖਾ। ਸੋ ਇੱਥੋਂ ਕਰੰਸੀ ਤੁਸੀਂ ਐਕਸਚੇਂਜ ਕਰਾ ਸਕਦੇ ਹੋ ਤੇ ਜਾਂਦੇ ਹੋਏ ਜਿਹੜੀ ਵੱਧ ਜੇ ਉਹ ਵੀ ਇੱਥੋਂ ਐਕਸਚੇਂਜ ਕਰਾ ਕੇ ਆਪਣੀ ਇੰਡੀਆ ਵਾਲੀ ਕਰੰਸੀ ਵੀ ਲਿਜਾ ਸਕਦੇ ਹੋ। ਸੋ ਜਦੋਂ ਆਪਾਂ ਹੁਣ ਲਵਾਂਗੇ ਉਹ ਮੇਰੇ ਖਿਆਲ 'ਚ 2 ਰੁਪਏ 80 ਦੇ ਹਿਸਾਬ ਨਾਲ ਦੇਣਗੇ, ਜਦੋਂ ਜਾਵਾਂਗੇ ਉਦੋਂ 3 ਰੁਪਏ ਦੇ ਹਿਸਾਬ ਨਾਲ ਦੇਣਗੇ। ਸੋ ਚਲੋ ਹੋ ਗਏ ਭਾਜੀ ਸਾਡੇ ਤਾਂ ਦੀ ਕਰੰਸੀ ਵੀ ਲੈ ਲਈ ਆਪਾਂ ਨੂੰ। 3000 ਦੇ ਆਪਾਂ ਨੂੰ ਦਿੱਤੇ 8400 ਰੁਪਏ ਤੇ ਇਹ ਇੰਡੀਆ ਨਹੀਂ ਲਿਜਾ ਸਕਦੇ ਆਪਾਂ ਇਹਨਾਂ ਚੋਂ ਇੱਕ ਵੀ ਰੁਪਈਆ, ਇੱਥੇ ਚੇਂਜ ਕਰਾ ਕੇ ਲਿਜਾਣੇ ਪੈਣੇ ਜਾਂਦੇ ਹੋਏ। ਮੰਮੀ ਤੇਰਾ 200 300 ਤਾਂ ਚੇਂਜ ਨਹੀਂ ਕਰਾਇਆ ਆਪਾਂ, ਚੱਲ ਕੋਈ ਨਹੀਂ, ਇਹਨਾਂ ਚੋਂ ਲੈ ਲਈ। ਇਹਨਾਂ 'ਚ ਹੀ ਮੱਥਾ ਟੇਕਣਾ ਪੈਣਾ Pakistan ਦੀ ਕਰੰਸੀ 'ਚ ਹੀ, ਹੋਰ ਇੰਡੀਆ 'ਚ ਨਹੀਂ ਟੇਕ ਸਕਦੀ ਤੂੰ, ਬੈਨ ਆ ਇੱਥੇ, ਅੰਦਰ ਫੜ ਲੈਣਾ, ਇੱਥੇ ਤੈਨੂੰ ਰੱਖ ਲੈਣਾ। ਪੈਸੇ ਆ ਹੀ ਲੈ ਲਈ ਬਸ 200 300 ਦੇ, ਮੈਂ ਕਰ ਦਿੰਦਾ ਨਾ ਚੇਂਜ ਤੈਨੂੰ।
ਮੋਬਾਈਲ 'ਚ ਜਿਹੜੇ ਮੇਰੇ
ਆਏ ਰੱਖ ਸਕਦੇ ਆ ਕੋਲੇ, ਮਤਲਬ ਵਰਤ ਨਹੀਂ ਸਕਦੇ। Pakistan ਦੇ ਬਾਜ਼ਾਰ 'ਚ ਸ਼ਾਪਿੰਗ ਕਰਨੀ ਆ ਤਾਂ ਵੀ ਇਹਨਾਂ ਪੈਸਿਆਂ 'ਚ ਸ਼ਾਪਿੰਗ ਕਰਨੀ ਆ। ਹੋਰ ਚਲੋ ਜੀ, ਹੁਣ ਆਪਣੀ ਇਮੀਗ੍ਰੇਸ਼ਨ ਹੋਣੀ ਆ ਤੇ ਇਮੀਗ੍ਰੇਸ਼ਨ ਵਗੈਰਾ ਕਰਾ ਕੇ ਤੇ ਫੇਰ ਆਪਾਂ ਮਿਲਦੇ ਆ। ਵੈਸੇ ਇਹਨਾਂ ਦਾ ਸਟਰਕਚਰ ਮੈਨੂੰ ਬਹੁਤ ਵਧੀਆ ਲੱਗਿਆ ਯਾਰ, ਗੁਰਦੁਆਰਾ ਸਾਹਿਬ ਦੇ ਜਮਾਂ ਬਿਲਕੁਲ ਹਨਾ ਉਸ ਤਰ੍ਹਾਂ ਦਾ ਬਣਾਇਆ। ਉਧਰ ਹੀ ਲਿਆਓ ਚੜਾ ਕੇ, ਉਧਰ ਹੀ ਲਿਆਓ ਚੜਾ ਕੇ। ਪਰ ਰਾਵੀ ਦਰਿਆ ਵੀ ਕ੍ਰਾਸ ਕਰਨਾ ਤੇ ਰਾਵੀ ਦਰਿਆ ਦਾ ਪੁਲ ਵੀ ਆਊਗਾ, ਨਾਲ ਨਾਲ ਰਾਵੀ ਦਰਿਆ ਆ ਜਾਂਦਾ। ਲਓ ਜੀ, ਗਲਾਂ 'ਚ ਪਾ ਲਏ ਆਪਾਂ। ਦਿਖਾਈ ਜੋਤ, ਯਾਤਰੀ ਦਰਬਾਰ ਸਾਹਿਬ ਕਰਤਾਰਪੁਰ। ਇਮੀਗ੍ਰੇਸ਼ਨ ਹੋ ਗਈ ਤੇ ਇਮੀਗ੍ਰੇਸ਼ਨ ਬਹੁਤ ਜ਼ਿਆਦਾ ਸਮੂਥ ਆ, ਪਤਾ ਹੀ ਨਹੀਂ ਲੱਗਦਾ ਇੱਥੇ ਨਾ।
ਹਾਂ, ਸਮੂਥ ਆ, ਪਰ ਹੁੰਦੀ ਬਹੁਤ ਜ਼ਿਆਦਾ ਇਨਕੁਆਇਰੀ ਆ।
ਕਿਵੇਂ?
ਮਤਲਬ ਪਹਿਲਾਂ ਉੱਧਰ ਫਿਰ ਇੱਧਰ।
ਉਧਰ ਦੀ ਗੱਲ ਹੈ, ਇੱਧਰ ਦਾ ਸਮੂਥ ਆ ਨਾ। ਹੁਣ ਆ ਬੱਸਾਂ 'ਚ ਬਹਿਣਾ ਆਪਾਂ ਤੇ
ਮੈਨੂੰ ਕਹਿੰਦੀ ਤੇਰੇ ਜੈਲਪੁਰ ਤੋਂ ਬਣਿਆ ਪਾਸਪੋਰਟ? ਮੈਂ ਕਿਹਾ ਹਾਂਜੀ। ਤੁਹਾਡਾ ਕਿੱਥੋਂ ਆ? ਮੈਂ ਕਿਹਾ ਬਠਿੰਡੇ।
ਚਲੋ ਜੀ ਚੱਲੀਏ। ਲਓ ਜੀ, ਹੁਣ ਚੱਲਣ ਲੱਗੀ ਸਾਡੀ ਬੱਸ, ਡਰਾਈਵਰ ਆ ਗਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ, ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ, ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਗੁਰੂ ਨਾਨਕ ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਹੁੰਚ ਗਏ ਆ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ Pakistan ਤੇ ਇੱਦਾਂ ਇਹ ਸਾਰੀ ਫੈਂਸਿੰਗ ਹੋਈ ਵੀ ਆ ਚਾਰ ਚੁਫੇਰੇ ਇਹਦੇ, ਤੇ ਫੇਰ ਇਹ ਅੰਦਰ ਬਣਾਇਆ ਹੋਇਆ ਕੋਰੀਡੋਰ। ਇੱਧਰ ਲਿਖਿਆ ਹੋਇਆ ਬਾਬਾ ਜੀ ਦੇ ਬਾਗ, ਨਿਸ਼ਾਨ ਸਾਹਿਬ ਤੇ ਖੇਤੀ ਸਾਹਿਬ। ਪੀ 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 ਪੀ।
ਅਸੀਂ ਚੱਲੇ ਬਾਬਾ ਜੀ, ਬਾਏ ਬਾਏ ਬਾਬਾ ਜੀ।
ਲਓ ਜੀ, ਲਓ ਜੀ।
ਹੋਰ ਜੀ, ਸਭ ਵਧੀਆ, ਠੀਕ ਹੈ ਸਾਰੇ ਜੀ? ਸਫ਼ਰ ਕਿੱਦਾਂ ਰਿਹਾ ਤੁਹਾਡਾ? ਕੋਈ ਪ੍ਰੋਬਲਮ ਤਾਂ ਨਹੀਂ ਪੇਸ਼ ਆਈ? ਮੇਰਾ ਨਾਮ ਜੀ ਅਹਿਮਦ ਦਾਊਦ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ Pakistan ਆਉਣ 'ਤੇ thank you ਕਰਨੀ ਚਾਹੁੰਦਾ, ਜੀ ਆਇਆਂ ਨੂੰ ਕਹਿੰਦਾ। ਪਹਿਲੀ ਗੱਲ ਤਾਂ ਇਹ ਹੈ, ਤੁਹਾਡੀ ਅੰਦਰ ਹੁਣ ਚੈਕਿੰਗ ਕੋਈ ਨਹੀਂ ਹੋਣੀ। ਆਪਣੇ ਡਾਕੂਮੈਂਟਸ ਔਰ ਪਾਸਪੋਰਟ ਤੁਸੀਂ ਆਪਣੇ ਕੋਲ ਸਾਂਭ ਕੇ ਰੱਖਣੇ ਨੇ ਤੇ ਇਹ ਜਿਹੜੇ ਤੁਹਾਨੂੰ ਕਾਰਡ ਦਿੱਤੇ ਹੋਏ ਨੇ, ਇਹ ਕਾਰਡ ਐਸੇ ਤਰ੍ਹਾਂ ਤੁਸੀਂ ਗਲੇ 'ਚ ਇਹਨਾਂ ਨੂੰ ਪਾ ਕੇ ਰੱਖਣਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਾਰੇ 'ਚ ਮੈਂ ਤੁਹਾਨੂੰ ਥੋੜ੍ਹਾ ਜਿਹਾ ਗਾਈਡ ਕਰ ਦੇਣਾ ਤਾਂ ਕਿ ਤੁਹਾਡੇ ਵਾਸਤੇ ਸਾਰੀ ਯਾਤਰਾ ਸੌਖੀ ਰਹੇ। ਜਿਸ ਤਰ੍ਹਾਂ ਹੀ ਸਾਹਮਣੇ ਵਾਲਾ ਮੇਨ ਦਰਵਾਜ਼ਾ ਤੁਸੀਂ ਕ੍ਰਾਸ ਕਰੋਗੇ, ਦਰਵਾਜ਼ੇ ਦੇ ਬਿਲਕੁਲ ਨਾਲ ਹੀ ਇਸ ਪਾਸੇ ਤੁਹਾਡੇ ਸੱਜੇ ਹੱਥ ਜਿਹੜਾ ਪਹਿਲਾ ਕਮਰਾ ਹੋਵੇਗਾ ਜੋੜੇ ਘਰ ਦਾ, ਉੱਥੇ ਤੁਸੀਂ ਜੋੜੇ ਜਮ੍ਹਾਂ ਕਰਵਾਉਣੇ ਨੇ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅਗਰ ਤੁਸੀਂ ਹੱਥ ਧੋਣੇ ਨੇ ਤੇ ਇੱਧਰ ਬਾਹਰ ਇਹ ਪਿੱਲਰ ਦੇ ਬੈਕ ਸਾਈਡ ਤੇ ਵਾਸ਼ ਬੇਸਿਨ ਜਲ ਉੱਥੇ ਖੂਹ ਸਾਹਿਬ ਤੇ ਵੀ ਛਕ ਸਕਦੇ ਹੋ। ਨਾਲ ਲੈ ਕੇ ਜਾਣ ਵਾਸਤੇ ਉੱਥੋਂ ਪੈਕ ਬੋਤਲਾਂ ਮਿਲਦੀਆਂ ਨੇ, ਉਹ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ।
ਉਸ ਤੋਂ ਬਾਅਦ ਅਗਰ ਲੰਗਰ ਹਾਲ ਜਾਣਾ ਤੁਸੀਂ ਤੇ ਅੰਦਰ ਜਾ ਕੇ ਜਦੋਂ ਮੇਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਪਾਸੇ ਖੱਬੇ ਹੱਥ ਨੂੰ ਵੇਖੋਗੇ, ਉਧਰ ਤੁਹਾਨੂੰ ਸੇਮ ਇੱਕ ਐਸੇ ਤਰ੍ਹਾਂ ਦੀ ਡਿਉਢੀ ਨਜ਼ਰ ਆਏਗੀ। ਉਸ ਡਿਉਢੀ ਦੇ ਮੱਥੇ ਤੇ ਲਿਖਿਆ ਹੋਵੇਗਾ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਉਸ ਕਰਤਾਰਪੁਰ ਵਾਲੀ ਡਿਉਢੀ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਹੈ। ਉੱਥੇ ਲੰਗਰ ਛਕਣਾ ਤੁਸੀਂ। ਲੰਗਰ ਛਕਣ ਤੋਂ ਬਾਅਦ ਅਗਰ ਤੁਸੀਂ ਮਾਰਕੀਟ ਜਾਣਾ ਚਾਹੋ ਤੇ ਲੰਗਰ ਹਾਲ ਦੇ ਕੋਲ ਉਹਦੀ ਬੈਕ ਸਾਈਡ ਤੇ ਮਾਰਕੀਟ ਹੈ, ਤੁਸੀਂ ਉਧਰੋਂ ਦੀ ਹੀ ਮਾਰਕੀਟ ਜਾ ਸਕਦੇ ਹੋ। ਤੇ ਜੇ ਤੁਸੀਂ ਆਪਣੇ ਜੋੜੇ ਪਾ ਕੇ ਮਾਰਕੀਟ ਜਾਣਾ, ਫਿਰ ਵਾਪਸ ਇੱਥੇ ਆਓਗੇ ਜੋੜਾ ਘਰ ਜੋੜੇ ਪਾ ਕੇ, ਤੇ ਇਹ ਬਾਹਰੋਂ ਦੀ ਸਿੱਧਾ ਰਸਤਾ ਜਿਹੜਾ ਇਹ ਮਾਰਕੀਟ ਨੂੰ ਜਾਂਦਾ। ਜ਼ਿਆਦਾ ਦੂਰ ਨਹੀਂ ਹੈ ਇੱਥੋਂ। ਉਹ ਸਾਹਮਣੇ ਜਿਹੜੀ ਤੁਹਾਨੂੰ ਡਿਉਢੀ ਨਜ਼ਰ ਆ ਰਹੀ ਹੈ ਵਾਈਟ ਕਲਰ ਦੀ, ਉਹ ਕ੍ਰਾਸ ਕਰੋਗੇ, ਉਹਦੇ ਨਾਲ ਹੀ ਥੋੜ੍ਹੀ ਅੱਗੇ ਮਾਰਕੀਟ ਹੈ। ਮਾਰਕੀਟ ਦੇ ਵਿੱਚ ਵਾਸ਼ਰੂਮ ਦੀ ਫੈਸਿਲਿਟੀ ਵੀ ਹੋਵੇਗੀ। ਅਗਰ ਕਿਸੇ ਨੇ ਕਰੰਸੀ ਐਕਸਚੇਂਜ ਕਰਵਾਉਣੀ ਹੈ ਤੇ ਉਹਦੀ ਫੈਸਿਲਿਟੀ ਵੀ ਮਾਰਕੀਟ ਦੇ ਵਿੱਚ ਹੋਵੇਗੀ। ਇਸ ਤੋਂ ਇਲਾਵਾ ਅਗਰ ਤੁਸੀਂ ਬਾਬਾ ਜੀ ਦੀ ਖੇਤੀ ਸਾਹਿਬ ਦੇ ਦਰਸ਼ਨ ਕਰਨੇ ਨੇ ਤੇ ਇਸ ਪਾਸੇ ਬਾਬਾ ਜੀ ਦੀ ਖੇਤੀ ਸਾਹਿਬ ਹੈ। ਥੋੜ੍ਹਾ ਅੱਗੇ ਇਸ ਪਾਸੇ ਨੂੰ ਜਾਓਗੇ, ਅੱਗੇ ਜਾ ਕੇ ਅੰਗੂਠਾ ਸਾਹਿਬ ਔਰ ਬਾਗ ਵੀ ਹੈ ਨੇ, ਤੁਸੀਂ ਜੋੜੇ ਪਾ ਕੇ ਇੱਧਰ ਜਾ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਬਾਕੀ ਬਿਲਡਿੰਗ ਦੇ ਅੰਦਰ ਹਰ ਜਗ੍ਹਾ ਸਾਈਨ ਬੋਰਡ ਵੀ ਲੱਗੇ ਹੋਏ ਨੇ, ਉਹ ਦੱਸਦੇ ਪਏ ਨੇ ਕਿਹੜੀ ਚੀਜ਼ ਕਿਸ ਪਾਸੇ ਹੈ। ਫਿਰ ਵੀ ਕੋਈ ਗੱਲ ਪੁੱਛਣੀ ਹੋਵੇ ਤੁਸੀਂ ਪੁੱਛ ਸਕਦੇ ਹੋ। ਔਰ ਲਾਸਟ ਤੁਹਾਡਾ ਜਿਹੜਾ ਇੱਥੇ ਸਟੇ ਦਾ ਟਾਈਮ ਹੈ ਉਹ 4 ਵਜੇ ਤੱਕ ਹੈ। ਆਖਰੀ ਬੱਸ 4 ਵਜੇ ਜਾਣੀ ਹੈ। ਅਗਰ ਉਸ ਤੋਂ ਪਹਿਲਾਂ ਤੁਹਾਡੇ 'ਚੋਂ ਕੋਈ ਜਲਦੀ ਜਾਣਾ ਚਾਹੇ ਤੇ ਹਰ 15 ਤੋਂ 20 ਮਿੰਟ ਬਾਅਦ ਗੱਡੀ ਇੱਥੋਂ ਜਾਂਦੀ ਹੈ, ਤੁਸੀਂ ਕਿਸੇ ਵੀ ਟਾਈਮ ਵਾਪਸ ਜਾ ਸਕਦੇ ਹੋ। ਬਸ ਇਹੀ ਗੱਲਾਂ ਸਨ। ਅਸੀਂ ਆਸ ਕਰਾਂਗੇ ਤੁਹਾਡਾ ਅੱਜ ਦਾ ਦਿਨ ਬੜਾ ਯਾਦਗਾਰ।
ਜੋੜਾ ਘਰ ਗਠੜੀ ਘਰ। ਮੈਂ ਤਾਂ ਨਾ ਇਹਨੂੰ ਜਮ੍ਹਾਂ ਕਰਾ ਦੀ ਕਰਾਂ, ਮੱਥਾ ਟੇਕ ਲਈਏ ਇਹਨੂੰ ਚੱਕ ਕੇ। ਐ ਬਹਿਣਾ ਤਾਂ ਹੈ ਨਹੀਂ, ਬੈਗ ਵੀ ਜਮ੍ਹਾਂ ਕਰਾ ਦਈਏ ਹਨਾ। ਆਹ ਬੈਗ ਰੱਖ ਲੈ। ਇੱਥੇ ਆਪਾਂ ਜੋੜੇ ਜਮ੍ਹਾਂ ਕਰਾ ਕੇ ਇਸ ਜਗ੍ਹਾ ਤੇ ਜੋੜੇ ਜਮ੍ਹਾਂ ਹੋ ਜਾਂਦੇ ਆ। ਗਠੜੀ ਘਰ ਤਾਂ ਲੋਕਰ ਰੂਮ ਆ। ਇੱਥੇ ਸੰਗਤ ਜਿਹੜਾ ਰਾਸ਼ਨ ਪਾਣੀ ਲਿਆਉਂਦੀ ਆ ਤੇ ਰਾਸ਼ਨ ਜਮ੍ਹਾਂ ਕਰਾ ਸਕਦੀ ਆ। ਤੇ ਆਪਾਂ ਹੁਣ ਚੱਲੇ ਆ। ਹਰੇਕ ਜਗ੍ਹਾ ਤੇ ਸਾਈਨ ਬੋਰਡ ਲੱਗੇ ਹੋਏ ਆ ਜਿੱਧਰ ਵੀ ਤੁਸੀਂ ਜਾਣਾ। ਤੇ ਆਪਾਂ ਹੁਣ ਹੱਥ ਮੂੰਹ ਧੋ ਕੇ ਤੇ ਆਪਾਂ ਅੱਗੇ ਮੱਥਾ ਟੇਕੀਏ ਤੇ ਉਸ ਤੋਂ ਬਾਅਦ ਆਪਾਂ ਲੰਗਰ ਹਾਲ ਵੱਲ ਜਾਣਾ ਹਨਾ।
ਪਹਿਲਾਂ ਮੱਥਾ ਟੇਕ।
ਪਹਿਲਾਂ ਮੱਥਾ ਟੇਕਾਂਗੇ। ਚਲਾ ਜਿੰਨਾ ਮਰਜੀ।
ਮੈਂ ਕਿਹਾ ਕਿੰਨਾ ਖੁੱਲਾ ਜਗ੍ਹਾ ਚ ਬਣਾਇਆ ਹੈ ਨਾ।
ਹਾਂ, ਬਹੁਤ ਸਾਰੀ ਸੰਗਤ ਦਾ ਪ੍ਰਬੰਧ ਕੀਤਾ ਹੋਇਆ। ਇਹਨੂੰ ਬਣੇ ਨੂੰ ਮੇਰੇ ਖਿਆਲ ਚ ਕੋਰੀਡੋਰ ਨੂੰ 4 ਸਾਲ ਹੋ ਗਏ। ਆਹ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਹੈ ਇਹ ਪੁਰਾਣੀ ਹੈ ਤੇ ਬਾਕੀ ਜਿਹੜੀ ਹੈ ਸਾਰੀ ਸਟਰਕਚਰ ਹੈ ਜਿਹੜਾ ਇਹ ਬਾਅਦ ਚੋਂ ਬਣਿਆ ਹੁਣ, ਕਿਉਂਕਿ ਇਹਦੇ ਅੰਦਰ ਅੰਦਰ ਰਹਿ ਸਕੇ ਸੰਗਤ, ਕਿਉਂਕਿ ਆਪਾਂ ਜਾ ਨਹੀਂ ਨਾ ਸਕਦੇ ਕਿਉਂਕਿ ਆਪਣੇ ਕੋਲੇ ਕਿਹੜਾ ਵੀਜ਼ਾ Pakistan ਦਾ। ਸੋ ਜਿਨ੍ਹਾਂ ਕੋਲੇ ਵੀਜ਼ਾ ਮੇਰੇ ਖਿਆਲ ਚ ਉਹ ਜਾ ਸਕਦੇ ਆ। ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ।
ਇਸ ਗੁਰਦੁਆਰਾ ਸਾਹਿਬ ਦਾ ਸਾਰਾ ਸਟਰਕਚਰ ਜਮਾਂ ਪੁਰਾਣਾ ਹੈ, ਜਮਾਂ ਪੁਰਾਣਾ। ਪਹਿਲਾਂ ਗੱਲਾਂ ਵੀ ਉੱਡੀਆਂ ਸੀ ਵੀ ਕਹਿੰਦੇ ਢਾਹ ਦਿੱਤੀ ਗਈ ਹੈ ਸਾਰੀ, ਪਰ ਨਹੀਂ, ਬਿਲਕੁਲ ਜਮਾਂ ਪੁਰਾਣਾ ਸਟਰਕਚਰ ਹੈ। ਇੱਧਰ ਨਿਸ਼ਾਨ ਸਾਹਿਬ ਲੱਗਾ ਹੋਇਆ ਤੇ ਆਪਾਂ ਜਿਹੜਾ ਆਪਣਾ ਸਟਾਲਰ ਵਗੈਰਾ ਵਗੈਰਾ ਉਹ ਆਪਾਂ ਇੱਥੇ ਉਹ ਬਾਈਆਂ ਕੋਲ ਰੱਖ ਦਾਂਗੇ। ਉਹ ਉੱਥੇ ਆਪਾਂ ਸਟਾਲਰ ਰੱਖਤਾ ਬਾਹਰ ਅੰਕਲ ਕੋਲੇ, ਅੰਕਲ ਕਹਿੰਦੇ ਮੈਂ ਬੈਠੇ ਆ। ਤੇ ਆਪਾਂ ਜਿਹੜਾ ਆਹ ਜਿਹੜੀ ਬਾਬੇ ਨਾਨਕ ਦੀ ਮਜ਼ਾਰ ਬਣਾਈ ਸੀਗੀ, ਫੁੱਲਾਂ ਦੀ ਚਾਦਰ ਨੂੰ ਦਫਨ ਕੀਤਾ ਸੀ ਇੱਥੇ। ਤੇ ਇੱਧਰ ਅੰਦਰ ਗੁਰਦੁਆਰਾ ਸਾਹਿਬ ਕਿੰਨਾ ਪੁਰਾਣਾ ਲਿਖਿਆ ਹੋਇਆ, ਸੇਵਾ ਕਰਾਈ ਸਰਦਾਰ ਭਗਤ ਸਿੰਘ ਸੰਤੋਖ ਸਿੰਘ ਜੀ ਬੱਗਾ ਵਾਸੀ ਨੌਸ਼ਹਿਰਾ ਜ਼ਿਲ੍ਹਾ ਗੁਜਰਾਤ। ਗੁਜਰਾਤ ਜਿਹੜਾ Pakistan ਦੇ ਵਿੱਚ ਪੈਂਦਾ। ਅੰਦਰੋਂ ਵੀ ਜਿਹੜਾ ਬਹੁਤ ਪੁਰਾਣੇ ਆ ਵੀ ਪੱਥਰ ਲੱਗੇ ਹੋਏ ਆ ਜਿਨ੍ਹਾਂ ਨੇ ਸੇਵਾ ਕਰਵਾਈ। ਤੇ ਹੁਣ ਆਪਾਂ ਉੱਪਰ ਜਾ ਕੇ ਮਹਾਰਾਜ ਦਾ ਪ੍ਰਕਾਸ਼ ਹੈ ਜਿਹੜਾ ਉੱਪਰ ਹੈ। ਦਰਸ਼ਨ ਕਰ ਲਏ ਤੇ ਕਿਉਂਕਿ ਸਮਾਂ ਬਹੁਤ ਸੀਮਤ ਹੈ ਹੁੰਦਾ, 12 ਕੁ ਵਜੇ ਨੂੰ ਬੰਦਾ ਇੱਥੇ ਪਹੁੰਚਦਾ ਤੇ 3-4 ਵਜੇ ਲਾਸਟ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਬਾਬਾ ਜੀ ਦੇ ਖੂਹ ਦੇ, ਜਿੱਥੋਂ ਗੁਰੂ ਨਾਨਕ ਪਾਤਸ਼ਾਹ ਆਪਣੇ ਖੇਤਾਂ ਨੂੰ ਪਾਣੀ ਦਿਆ ਕਰਦੇ ਸੀ। ਉਹ ਖੂਹ ਅੱਜ ਵੀ ਮੌਜੂਦ ਹੈ। ਇਹ ਟਿੰਡਾਂ, ਵਾਹਿਗੁਰੂ, ਦੇਖੋ ਟਿੰਡਾਂ ਆ। ਤੇ ਉਧਰ ਜਿਹੜਾ ਆ ਜਿਵੇਂ ਆਪਾਂ ਹਲਟ ਕਹਿ ਦਿੰਦੇ ਆ, ਹਲਟ ਵਾਲਾ ਸਿਸਟਮ ਇਹ ਉਸ ਵੇਲੇ ਦਾ ਜਦੋਂ ਗੁਰੂ ਨਾਨਕ ਪਾਤਸ਼ਾਹ ਆਪਦੇ ਖੇਤਾਂ ਨੂੰ ਪਾਣੀ ਦਿੰਦੇ ਸੀ। ਤੇ ਇੱਥੋਂ ਤੁਸੀਂ ਪਾਣੀ ਲਿਜਾ ਵੀ ਸਕਦੇ ਹੋ, ਪਰ ਗਾਂਹ ਇੰਡੀਅਨ ਕਸਟਮ ਦਾ ਪਤਾ ਨਹੀਂ ਵੀ ਉਹ ਲੰਘਣ ਦੇਣਗੇ ਕਿ ਨਹੀਂ ਦੇਣਗੇ। ਪਾਣੀ ਇੱਥੋਂ ਜਲ ਛਕ ਜ਼ਰੂਰ ਸਕਦੇ ਹੋ। ਆਹ ਆ ਉਹ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਇਹ ਗੋਲਾ ਭਾਰਤੀ ਹਵਾਈ ਸੈਨਾ ਨੇ 1971 ਦੀ ਜੰਗ 'ਚ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਨੂੰ ਨਸ਼ਟ ਕਰਨ ਲਈ ਸੁੱਟਿਆ ਸੀ। ਅਕਾਲ ਪੁਰਖ ਦੀ ਖਾਸ ਰਹਿਮਤ ਸਦਕਾ ਇਹ ਗੋਲਾ ਸ੍ਰੀ ਖੂਹ ਸਾਹਿਬ ਨੇ ਆਪਣੀ ਪਵਿੱਤਰ ਗੋਦ ਵਿੱਚ ਲੈ ਲਿਆ ਸੀ ਤੇ ਗੁਰਦੁਆਰਾ ਸਮਾਧ ਮਜ਼ਾਰ ਸਾਹਿਬ ਜੀ ਨੂੰ ਨਸ਼ਟ ਹੋਣ ਤੋਂ ਬਚਾ ਲਿਆ ਸੀ। ਦੱਸਣਯੋਗ ਗੱਲ ਇਹ ਹੈ ਕਿ ਇਹ ਉਹ ਪਵਿੱਤਰ ਖੂਹ ਸਾਹਿਬ ਜਿਸ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਖੂਹ ਨੂੰ ਪਾਣੀ ਲਾਇਆ ਕਰਦੇ। ਸੋ ਆਹ ਉਹ ਬੰਬ ਆ ਬਾਈ, ਚੱਲਿਆ ਨਹੀਂ ਸੀ ਇਹ, ਇਹ ਭਾਰਤੀ ਹਵਾਈ ਸੈਨਾ ਨੇ ਸਿੱਟਿਆ ਸੀਗਾ। ਸੋ ਤੁਸੀਂ ਦੇਖੋ ਇਹ ਉਵੇਂ ਰੱਖਿਆ ਹੋਇਆ ਤੇ ਬਹੁਤ ਸਮੇਂ ਦਾ ਪਿਆ। ਦਰਸ਼ਨ ਕਰਨ ਤੋਂ ਬਾਅਦ ਉਧਰ ਜਾਵਾਂਗੇ ਬਾਅਦ ਚੋਂ। ਉੱਥੇ ਇੱਕ ਮੋਨੂਮੈਂਟ ਜਿਵੇਂ ਕਹਿ ਸਕਦੇ ਆਪਾਂ ਕਿ ਕਿਰਪਾਨ ਦਾ ਜਿਹੜਾ ਇੱਕ ਬਣਾਇਆ ਹੋਇਆ Pakistan ਗੌਰਮੈਂਟ ਵੱਲੋਂ, ਜਦੋਂ ਮਤਲਬ ਕੋਰੀਡੋਰ ਖੋਲ੍ਹਿਆ ਸੀਗਾ। ਤੇ ਮੁਸਲਮ ਨੂੰ ਨਹੀਂ ਦਿੰਦੇ ਨਾ ਇੰਡੀਆ 'ਚ, ਸਿੱਖਾਂ ਨੂੰ ਤੇ ਹਿੰਦੂਆਂ ਨੂੰ ਮਿਲ ਜਾਂਦੀ ਆ।
ਅੱਛਾ, ਮੁਸਲਿਮ ਨੇ।
ਹਾਂ, ਤੇ ਹੁਣ ਆਪਾਂ ਚੱਲੇ ਆ, ਉਹ ਡਿਉਢੀ ਆ, ਉਹਦੇ ਪਰਲੇ ਪਾਸੇ ਲੰਗਰ ਹਾਲ ਆ, ਤੇ ਆਪਾਂ ਲੰਗਰ ਛਕ ਲਈਏ ਕਿਉਂਕਿ ਹੁਣ ਭੁੱਖ ਬਹੁਤ ਲੱਗੀ ਪਈ ਆ ਤੇ ਅਸੀਂ ਤਾਂ ਚਾਹ ਵੀ ਨਹੀਂ ਪੀਤੀ। ਸੋ ਅੱਜ ਬਾਬੇ ਨਾਨਕ ਦੇ ਘਰ ਦੀ ਚਾਹ ਹੀ ਪੀਵਾਂਗੇ। ਆ ਮੇਰੇ ਖਿਆਲ ਬੋਤਲਾਂ ਭਰਨ ਦਾ ਜਿਹੜਾ ਇੱਥੋਂ ਜਾਲ ਆ, ਉਹ ਭਰਨ ਦਾ ਪਲਾਟ ਲੱਗਿਆ ਹੋਇਆ ਵਿੱਚ।
ਆਪਾਂ ਜਲ ਤਾਂ ਦਿਖਾਵਾਂਗੇ।
ਲੰਗਰ ਦਾ ਨਹੀਂ ਪਤਾ ਨਾ।
ਜਲ ਤਾਂ ਆਵੇ, ਕਿੰਨਾ ਸੌਖਾ ਤਰੀਕਾ ਇਹਨੂੰ ਰੇੜਨ ਦਾ ਪ੍ਰੈਮ ਨੂੰ। ਮੰਮੀ ਹੋਈ ਪਰ
ਬੱਸ ਵਿੱਚ ਅਸੀਂ ਸੋਚਣ ਲੱਗ ਪਏ ਸੀ ਸੀਟ ਆ ਕਿਤੇ, ਬਹਿਣ ਹੀ ਲੱਗੇ ਸੀਗੇ।
ਆਵੇ ਆਵੇ
ਮੈਂ ਕਿਹਾ ਤੋੜ ਨਾ ਦਿਓ ਕਿਤੇ ਭਰਾਵੋ।
ਮਸਾਂ ਹੀ ਲਿਆਇਆ।
ਹੋਰ ਸਹੀ ਗੱਲ ਆ, ਵਧੀਆ ਲੱਗ ਰਿਹਾ ਵੈਸੇ।
ਲਓ ਵੀ, ਬਹੁਤ ਸਕੂਨ ਜਿਹਾ ਮਿਲ ਰਿਹਾ। ਇੰਨਾ ਸੋਹਣਾ ਕੀਰਤਨ ਕਰ ਰਹੇ ਆ ਨਾ, ਜਿਵੇਂ ਹਰਮੰਦਰ ਸਾਹਿਬ ਕਰਦੇ ਆ। ਬਹੁਤ ਸ਼ਾਂਤੀ ਮਿਲ ਰਹੀ ਆ। ਵੇਖੋ,
ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਵਾ ਬਈ।
ਸਾਫ ਸੁਥਰਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਰੇਕ ਚੀਜ਼ ਦੇ ਸਾਈਨ ਬੋਰਡ ਲੱਗੇ ਹੋਏ ਆ, ਹਰੇਕ ਚੀਜ਼ ਦੇ। ਇੱਥੋਂ ਵੀ ਦਰਸ਼ਨ ਕਰ ਲਓ। ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਹੈ ਨਾ, ਉਹ ਜਮਾ ਸੈਂਟਰ ਦੇ ਵਿੱਚ ਹੈ।